ਹੈ, ਜਦੋਂ ਲਾਲ ਸਿੰਘ ਤੇ ਤੇਜ ਸਿੰਘ ਨੇ ਗੱਦਾਰੀ ਕੀਤੀ ਸਾਡੀ ਕੌਮ ਦੇ ਨਾਲ, ਉਦੋਂ ਕਿਸ ਤਰੀਕੇ ਨਾਲ 29 ਮਾਰਚ 1849 ਨੂੰ Punjab ਦਾ ਅੰਗਰੇਜ਼ਾਂ ਨੇ ਵਿਲੇ ਕਰ ਲਿਆ। ਹੁਣ ਇੱਕ ਗੱਲ ਕਹਿਣ ਜਾ ਰਿਹਾ, ਬੜੇ ਧਿਆਨ ਨਾਲ ਸੁਣਿਓ ਪੰਜਾਬੀਓ, ਆਹ ਹੈ ਸਾਡੀ ਤਾਕਤ ਪੰਜਾਬੀਆਂ ਦੀ। ਪੰਜਾਬੀਆਂ ਦੀ ਤਾਕਤ ਅੱਗੇ ਕੋਈ ਨਹੀਂ ਖੜ ਸਕਦਾ। 29 ਮਾਰਚ 1849 ਨੂੰ Punjab ਨੂੰ ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਸ਼ਾਮਲ ਕੀਤਾ, ਲੇਕਿਨ ਬਿਲਕੁਲ 8 ਸਾਲ ਬਾਅਦ ਹੀ 1857 ਦੇ ਵਿੱਚ ਪੂਰੇ Punjab ਦੇ ਵਿੱਚ, ਚਾਹੇ ਲੁਧਿਆਣਾ, ਚਾਹੇ ਅੰਮ੍ਰਿਤਸਰ ਹੈ, ਚਾਹੇ ਫਿਲੌਰ ਹੈ, ਚਾਹੇ ਲੁਧਿਆਣਾ ਹੈ, ਚਾਹੇ Punjab ਦਾ ਕੋਈ ਵੀ ਸ਼ਹਿਰ ਸੀਗਾ, ਆਜ਼ਾਦੀ ਦੀ ਜਿਹੜੀ ਹੈ 1857 ਦਾ ਵਿਦਰੋਹ ਸ਼ੁਰੂ ਹੋ ਗਿਆ, ਜਿਹਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ। ਸਿਰਫ 8 ਸਾਲ ਹੀ ਅਸੀਂ ਗੁਲਾਮੀ ਦੇਖ ਸਕੇ। ਅਸੀਂ ਉਹ ਕੌਮ ਹੈ, ਸਾਨੂੰ ਮਾਣ ਹੋਣਾ ਚਾਹੀਦਾ ਪੰਜਾਬੀਅਤ ਤੇ। ਅਸੀਂ ਦਬ ਨਹੀਂ ਸਕਦੇ, ਸਾਨੂੰ ਕੋਈ ਦਬਾ ਨਹੀਂ ਸਕਦਾ, ਸਾਨੂੰ ਕੋਈ ਲਾਈ ਲੱਗ ਨਹੀਂ ਬਣਾ ਸਕਦਾ। ਅਸੀਂ ਅਸੂਲਾਂ ਤੇ ਖੜਦੇ ਹਾਂ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ, ਭਾਰਤ ਦੀ ਲੜਾਈ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਯੋਗਦਾਨ।